ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਹਾਂਜੀ, ਸਵੇਰ ਦੇ ਵੱਜ ਗਏ 6 ਜੀ ਤੇ ਆਪਾਂ ਚੱਲੇ ਜਿਮ ਨੂੰ। ਸੋ ਫਿਰ ਆ ਕੇ ਮਿਲਦੇ ਹਾਂ ਜਿਮ ਤੋਂ। ਮੌਸਮ ਵੀ ਅੱਜ ਪੂਰਾ ਸੋਹਣਾ, ਸਵੇਰੇ ਸਵੇਰੇ ਚੱਲ ਰਹੀ ਹੈ ਕਹਿੰਦੇ ਠੰਡੀ ਹਵਾ। ਅੱਜ ਸਾਡਾ ਯੂਵੀ ਮਾਰ ਗਿਆ ਮੈਸ ਤੇ ਯਾਰ ਹੁਣੀ ਫਿਰ ਅੱਜ ਇਕੱਲੇ ਹੀ ਚੱਲੇ ਆ ਜਿਮ ਨੂੰ। ਬਸ 2-4 ਦਿਨਾਂ ਚ ਕਹਿੰਦੇ ਸਾਰੀਆਂ ਕਣਕਾਂ ਵੱਢੀਆਂ ਜਾਣੀਆਂ, 2-4 ਦਿਨ ਰਹਿ ਗਏ ਇਹਨਾਂ ਦੇ ਵਿਚਾਰੇ। ਰੱਬ ਮੌਸਮ ਵਧੀਆ ਰੱਖੇ ਤੇ ਸਾਰੇ ਵਿਹਲੇ ਹੋ ਜਾਣ ਵਧੀਆ ਵੱਢ ਕੇ ਕਣਕਾਂ ਸਾਂਭ ਕੇ ਆਪਦੀਆਂ ਜਲਦੀ ਜਲਦੀ। ਲਿਆਦੀ ਮੇਰੇ ਨਾਲ ਕੋਈ ਹਨਾ।
ਕਿਉਂ?
ਆ ਦੇ ਲੈ ਕਿਵੇਂ ਝਾਕਦੀ ਆ ਲੈ। ਇਹ ਤਾਂ
ਲੈਣੀ ਹੈ।
ਓਏ ਹਾਂ ਹਾਂ ਆ ਗਏ ਯਾਰ ਹੁਣੀ ਜਿਮ ਤੋਂ, ਚਲੋ ਮਿਲਦੇ ਆ ਜਿਮ ਤੋਂ ਬਾਅਦ। ਹੋ ਗਿਆ ਜੀ ਕਣਕ ਵੱਢਣ ਦਾ ਕੰਮ ਕੈਂਸਲ, ਥੋੜੀ ਨਰਮ ਆ ਜਿਹੜੀ ਬੀ ਨੂੰ ਰੱਖਣੀ ਆ, ਮਤਲਬ 2 ਦਿਨ ਬ੍ਰੇਕ ਲੈਂਦੇ ਆ ਆਪਾਂ। ਹਾਂ ਬਈ, ਕਿੰਨੀ ਕੁ ਰੱਖਣੀ ਕਣਕ ਬੀ ਨੂੰ? ਅੰਦਰ ਹੀ ਲਾ ਦਈਏ? ਕਿੱਥੇ ਲਾਉਣੀ ਆ? ਝਾੜੂ ਲਿਆ, ਝਾੜੂ ਮਾਰ ਲਾ।
ਝਾੜੂ ਪੂਰੀ ਰੱਖਿਆ ਹੈਗਾ ਬਾਹਰ ਪਾ ਲਓ।
ਹੈ ਓ ਇਹ ਝਾੜੂ ਲਿਆ, ਭੱਜ ਭੱਜਾ ਭੱਜਾ। ਇੱਕ ਅੱਧੇ ਦਿਨ ਚ ਹੋ ਜਾਣੀ ਆ ਮੰਡੀ ਫੁੱਲ ਮੇਰੇ ਵੀਰੋ, ਕੰਮ ਚੱਲ ਪਿਆ ਜੋਰਾਂ ਤੇ ਕਣਕ ਦਾ।
ਕੀ ਪਈ ਆਪਣੀ ਆ ਆਹ।
ਹੂੰ ਹੂੰ
ਤੇ ਇਹ ਵਢਾ ਦੋ ਕੱਲ ਨੂੰ।
ਕੱਲ ਨੂੰ ਵੱਢਦੇ ਆ ਬਸ।
ਹੋਰ।
ਅੰਬਾ ਲੈ ਗਿਆ ਉਹ ਹਾਇਆਬੂਸਾ।
ਹਾਇਆਬੂਸਾ ਲੈ ਗਿਆ। ਆ ਲੈਂਦਾ ਹੁਣ ਝੂਟੇ ਲੈਂਦਾ ਨਜ਼ਾਰੇ ਆਉਣਾ।
ਅੱਛਾ, ਉਹਦੇ ਨਾਲੇ ਪਹਿਲਾਂ ਬੋਲਟ ਮਿਲਿਆ ਸੀ ਖੀਰਾਂ ਵਾਲੀ ਨੂੰ ਤਾਂ। ਲਾ ਲਾ ਟੂਰਨਾਮੈਂਟ ਦੇ 2-2.5 ਕਰੋੜ ਰੁਪਏ ਲੱਗ ਗਿਆ ਹੋਣਾ ਭੁਲੱਥ ਨਾ ਚ।
ਹਾਂ ਬਾਕੀ।
ਆਹ ਚ ਕੋਠੀ ਕਿਹਦੀ ਯਾਰ?
ਬਾਹਰੋਂ ਆਇਆ ਬੰਦੇ।
ਬਾਹਰ ਬਾਹਰ ਹੀ ਰਹਿੰਦੇ ਆ ਫਿਰ।
ਹਾਂ, ਏਸੀ ਆ ਰੂਮ ਸਾਰੇ।
ਅੱਛਾ, ਏਅਰ ਵੈਂਟੀਲੇਸ਼ਨ ਆ ਸਾਰੀ ਹੈ, ਚੜਾਈ ਆ।
ਜੀਤੇ ਦੀ ਵੀ ਕਣਕ ਵੱਢੀ ਪਈ ਆ ਨਾ। ਪੱਕੀ ਪਈ ਆ।
ਉਹ ਬੇੜ ਚ ਕਿਸੇ ਨੇ ਨਹੀਂ ਸ਼ੁਰੂ ਕੀਤਾ ਕੰਮ ਅਜੇ ਹਨਾ, ਸਾਰਿਆਂ ਦੀ ਉਵੇਂ ਹੀ ਖੜੀ ਐ।
ਹਾਂ ਹਾਂ, ਕੱਲ ਨੂੰ ਬਸ।
ਹੁਣ ਆਹ ਵੱਢਣ ਵਾਲੀ ਆ, ਮੁੜੀ ਤਾਂ ਪਈ ਆ ਕਣਕ ਲੈ।
ਹੂੰ, ਉਹ ਵੱਢ ਦੇਣਗੇ ਕੱਲ ਨੂੰ।
ਹੈਂ ਆ ਵੀ ਜੀ। ਦੁਪਹਿਰੇ ਪਤਾ ਲੱਗਦਾ ਕਣਕ ਦਾ, ਸਵੇਰੇ ਨੀ।
ਹਾਂ ਹਾਂ ਹਾਂ, ਹੁਣ ਜਿਹੜੇ ਦੋ ਚਾਰ ਇੱਕ ਅੱਧਾ ਦਾਣਾ ਉਹ ਤਾਂ ਰਹਿਣਾ ਹੀ ਰਹਿਣਾ ਥੱਲੇ। ਹੁਣ ਤਾਂ ਪੱਕਣਾ ਨਹੀਂ, ਮਹੀਨਾ ਨਹੀਂ ਪੱਕਣਾ।
ਬੱਲੀ ਕਰਕੇ ਦੇਖ ਲਵੇ।
ਹਾਂ, ਤੇ ਬੇਟੇ ਬਬੁੱਲਰ ਬਹੁਤ ਜ਼ਿਆਦੇ ਆ ਨਾ, ਸਾਰਾ ਬੁੱਲਰ ਹੀ ਬੁੱਲਰ ਆ। ਤਾਂ ਫਿਰ ਦੇਖ ਕੇ ਸੁੱਤਾ ਸਾਰਾ ਟੂਰਨਾਮੈਂਟ ਕਿੰਨੇ ਵਜੇ?
ਮੈਂ ਪਿਆ 11:30।
11 ਕੁ ਵਜੇ ਮੁੱਕ ਗਿਆ ਟੂਰਨਾਮੈਂਟ ਤਾਂ।
ਅੰਬੇ ਨੇ ਕਰਾ ਲਈ ਅੰਬੇ ਨੇ। ਆਇਆ
ਪਹਿਲੇ ਕਿਹੜੀ ਟੀਮ ਆਈ ਆ?
ਅੰਬੇ ਉਹਨਾਂ ਦੇ
ਦੂਜੇ ਦੇ ਸੀਲੂ।
ਸੀਲੂ ਬਣੀ
ਸੀਲੂ ਨੂੰ ਕੀ ਮਿਲਿਆ
ਉਹਨਾਂ ਹਾਰ ਲਈ।
ਫੇਰ? ਦੂਜੇ ਨੰਬਰ ਤੇ ਹਾਰ ਲਏ, ਪਹਿਲੇ ਨੰਬਰ ਵਾਲੇ ਨੂੰ ਹਾਇਆ ਗੁੱਸਾ ਸੀ ਨਾ।
ਬੈਸਟ ਰੇਡਰ ਸਾਰੇ ਟੂਰਨਾਮੈਂਟ ਦਾ ਕੰਮ ਹੋ ਗਿਆ।
ਓਕੇ।
ਹਾਂ ਨਹੀਂ ਆ ਵੀ ਕਿਆ ਕਰ ਲੋ ਥੋੜਾ ਹੋ।
ਯਾਰ ਹੁਣੀ ਚੱਲੇ ਜਾਗੋ ਤੇ।
ਹਾਂ ਲੈ
ਇੱਧਰ ਕਰਾ ਕੰਮ ਨੂੰ ਲਵੇੜੀ ਜਾਂਦਾ ਕੱਪੜੇ, ਕੱਪੜੇ ਕੱਪੜੇ ਲਵੇੜੀ ਜਾਂਦਾ ਤੇ ਕੀ ਆ ਕੀ ਆ, ਕੱਪੜੇ ਲਵੇੜੀ ਜਾਂਦਾ ਓਏ। ਖੱਚਰੇ ਕੰਮ ਨੂੰ ਕਰਾਂ, ਤੇਰਾ ਕੰਮ ਢਿੱਲਾ ਸਾਰਿਆਂ ਨਾਲੋਂ। ਆਦਾ ਚੜ ਜਾਣੀ ਆ ਨੈਟ ਤੇ ਹੁਣ।
ਵਲੌਗ ਚ ਪਾਉਣੀ ਆ।
ਆ ਦੇਖ ਲਓ ਹਾਲ ਇਹਦੇ।
ਵੀ ਪਤਵੰਤੇ ਸੱਜਣ ਪਹੁੰਚੇ ਆ ਨਾਨਕਾ ਮੇਲ ਨੂੰ ਤੇ ਦਾਦਕਾ ਮੇਲ ਨੂੰ ਜੱਸ ਲੀਣਾ ਦੀ ਸਾਰੀ ਟੀਮ ਵੱਲੋਂ।
ਹਾਏ ਹਾਏ, ਕਿੱਡਾ ਵੱਡਾ ਭਾਈ।
ਮੈਂ ਤੇਰੀਆਂ ਦਾਰੂ ਦੀਆਂ ਬੋਤਲਾਂ ਕਿੱਥੇ ਰੱਖਾਂ, ਮੈਂ ਤੇਰੀਆਂ ਦਾਰੂ ਦੀਆਂ ਬੋਤਲਾਂ ਕਿੱਥੇ ਰੱਖਾਂ ਵੇ ਸ਼ਰਾਬ ਵੇ ਰੰਗ ਕਾਲਾ ਹੋ ਗਿਆ ਤੇਰਿਆਂ ਦੁੱਖਾਂ ਦੇ ਨਾਲ ਵੇ ਰੰਗ ਕਾਲਾ ਹੋ ਗਿਆ ਤੇਰਿਆਂ ਦੁੱਖਾਂ ਦੇ ਨਾਲ ਵੇ ਰੰਗ ਕਾਲਾ ਹੋ ਗਿਆ ਤੇਰਿਆਂ ਦੁੱਖਾਂ ਦੇ ਨਾਲ ਵੇ ਰੰਗ ਕਾਲਾ ਹੋ ਗਿਆ ਤੇਰਿਆਂ।